ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਵਾਂਗੇ neck design ਤੇ ਇਸ ਤਰ੍ਹਾਂ ਪਾਈਪਿੰਗ ਲੈਵਾਂਗੇ ਇੱਕ ਤੇ ਇੱਕ ਲਵਾਂਗੇ ਆਪਾਂ ਲੈਸ ਤੇ ਇਹਦੇ ਨਾਲ ਤੁਹਾਨੂੰ ਗਲੇ ਦਾ ਡਿਜ਼ਾਈਨ ਬਣਾਉਣਾ ਦੱਸਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਕਰਾਂਗੇ ਗਲੇ ਨੂੰ ਜੜਾਂਗੇ, ਠੀਕ ਹੈ ਜੀ। ਇਹਨੂੰ ਆਪਾਂ ਜਿਵੇਂ ਆਮ ਗਲੇ ਜੜਦੇ ਹਾਂ ਸਿੰਪਲ, ਉੱਦਾਂ ਹੀ ਆਪਾਂ ਜੜ ਲੈਣਾ। ਤੇ ਜੇ ਆਪਾਂ ਨੂੰ ਪਾਈਪਿੰਗ ਔਖੀ ਲੱਗਦੀ ਹੈ ਲਾਉਣੀ, ਮਤਲਬ ਦੂਸਰੂ ਜਿਵੇਂ ਆਪਾਂ ਪਾਈਪਿੰਗ ਰੈਡੀਮੇਡ ਹੁੰਦੀ ਉਹ ਲਗਾਉਣੇ ਆ, ਤੇ ਫਿਰ ਤੁਸੀਂ ਇਹ ਆਪਾਂ ਸਲਵਾਰ ਨਾਲ ਦੇ ਕੱਪੜੇ ਜਾਂ ਮਤਲਬ ਜਿਹੜਾ ਵੀ ਆਪਾਂ ਪਾਈਪਿੰਗ ਲਗਾਉਣੀ ਉਸ ਕੱਪੜੇ 'ਤੇ ਜੜ ਕੇ ਪਾਈਪਿੰਗ ਲਗਾ ਸਕਦੇ ਆ। ਤੇ ਉਹਦੇ ਨਾਲ ਦੀ ਜੇ ਵੀਡੀਓ ਦੇਖਣੀ ਚਾਹੁੰਦੇ ਆ ਤਾਂ ਤੁਸੀਂ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰੋ ਤੇ ਮੇਰੇ ਚੈਨਲ 'ਤੇ ਜਾ ਕੇ ਉਹ ਵੀਡੀਓ ਵੀ ਦੇਖ ਸਕਦੇ ਆ ਵੀ ਪਲੇਨ ਕੱਪੜਾ ਲਾ ਕੇ ਕਿੱਦਾਂ ਆਪਾਂ ਪਾਈਪਿੰਗ ਕੱਢ ਸਕਦੇ ਆ। ਤੇ ਹੁਣ ਆਪਾਂ ਇਸ ਤਰੀਕੇ ਨਾਲ ਗਲਾ ਜੜ ਲਿਆ ਤੇ ਇਸ ਨੂੰ ਆਪਾਂ ਸੈਂਟਰ ਕਰ ਲੈਣਾ ਇਹਦਾ ਵਿਚਾਲਿਓ ਬਿਲਕੁਲ, ਠੀਕ ਹੈ। ਇੱਦਾਂ ਆਪਾਂ ਸੈੱਟ ਕਰ ਲੈਣਾ। ਤੇ ਜੇਕਰ ਆਪਾਂ ਪ੍ਰੈਸ ਨਾਲ ਵੀ ਆਪਾਂ ਕਰੀਜ਼ ਬਣਾ ਸਕਦੇ ਵਿਚਾਲੇ, ਤੇ ਆਪਾਂ ਸਿੱਧਾ ਹੀ ਰੱਖ ਕੇ ਸੈੱਟ ਕਰਕੇ ਇਹਨੂੰ ਵਿਚਾਲੇ ਆਪਾਂ ਥੋੜ੍ਹੀ ਜਿਹੀ ਕਰੀਜ਼ ਜਿਹੀ ਬਣਾ ਲੈਣੀ ਇਹਦੇ। ਇੱਥੇ ਆਪਣੀ ਕਰੀਜ਼ ਬਣ ਗਈ ਹੈ, ਠੀਕ ਹੈ। ਇੱਥੇ ਆਪਾਂ ਸੈਂਟਰ ਵਿੱਚ ਨਾ ਕੱਟ ਲਗਾਉਣਾ ਹੈ ਬਿਲਕੁਲ ਵਿਚਾਲੇ ਕਰਕੇ, ਤਾਂ ਕਰਕੇ ਆਪਾਂ ਨੇ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਤੇ ਇਹ ਵਾਲੀ ਪਾਈਪਿੰਗ ਲਾਉਣੀ ਹੈ, ਠੀਕ ਹੈ। ਫਿਰ ਆਪਾਂ ਇੱਦਾਂ ਕਰ ਲਾਂਗੇ ਇਹਨੂੰ ਬਰਾਬਰ। ਤੇ ਆਪਾਂ ਉੱਪਰ ਥੋੜ੍ਹਾ ਜਿਹਾ ਜਿੱਥੇ ਆਪਣਾ ਗਲਾ ਜਿੰਨੇ ਇੰਚ ਗਲਾ ਨੀਵਾਂ ਉੱਥੇ ਆਪਾਂ ਲਾ ਲੈਣਾ ਨਿਸ਼ਾਨ, ਠੀਕ ਹੈ। ਤੇ ਇੱਥੋਂ ਉੱਪਰੋਂ ਥੋੜ੍ਹਾ ਜਿਹਾ ਕੱਟ ਕਰਕੇ ਇੱਦਾਂ ਆਪਾਂ ਲੰਬਾ ਵਿਚਾਲੇ ਜਿਹੜਾ ਆਪਾਂ ਪਲੋਈਆਂ ਦੇ ਵਿਚਾਲੇ ਹੈ ਬਿਲਕੁਲ ਸੈਂਟਰ ਵਿੱਚ ਆਪਾਂ ਨੇ ਇੱਕੋ ਜਿਹਾ ਰੱਖਣਾ, ਠੀਕ ਹੈ। ਤੇ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ ਆਪਾਂ। ਹੁਣ ਆਪਾਂ ਉੱਪਰੋਂ ਆਪਾਂ 9.5 ਤੇ ਰੱਖਾਂਗੇ, 9.5 ਤੱਕ ਆਪਾਂ ਨੇ ਨਿਸ਼ਾਨ ਲਾ ਲੈਣਾ। ਤੇ ਇੱਥੇ ਆਪਾਂ ਲਗਾਵਾਂਗੇ ਕੱਟ। ਪਲੋਈ ਦਾ ਵਿਚਾਲਾ ਕਰਕੇ ਆਪਾਂ ਇੱਕ ਵਾਰੀ ਚੈੱਕ ਵੀ ਕਰ ਲੈਣਾ। ਤੇ ਆਪਾਂ ਇੱਥੇ 9.5 ਦੇ ਥੋੜ੍ਹਾ ਜਿਹਾ ਉੱਪਰ ਤੱਕ ਕੱਟ ਲਾ ਲਾਂਗੇ, ਠੀਕ ਹੈ ਜੀ। ਹੁਣ ਆਪਾਂ ਇਹਦੇ ਜਿਹੜੀ ਵਾਈਟ ਪਾਈਪਿੰਗ ਲਈ ਸੀ ਇਹਦੇ ਨਾਲ ਆਪਾਂ ਸਾਈਡਾਂ 'ਤੇ ਇਹਦੀ ਪਾਈਪਿੰਗ ਲਗਾ ਲਾਂਗੇ। ਇਹ ਆਪਾਂ ਕੱਪੜੇ ਨਾਲ ਵੀ ਬਣਾ ਸਕਦੇ ਹਾਂ ਤੇ ਇਹ ਆਪਣੀ ਰੈਡੀਮੇਡ ਪਾਈਪਿੰਗ ਹੈ। ਤੇ ਇਹ ਇੱਕ ਪੈਰ ਨਾਲ ਲਗਾਉਣੀ ਇੱਕ ਨਾਲ ਲਗਾ ਲਓ, ਜੇ ਡਬਲ ਨਾਲ ਲਾ ਸਕਦੇ ਡਬਲ ਨਾਲ ਲਗਾ ਲਓ, ਠੀਕ ਹੈ। ਤੇ ਇਹ ਆਪਾਂ ਜਿੱਥੋਂ ਤੱਕ ਗਲੇ ਦਾ ਨਿਸ਼ਾਨ ਲੱਗਾ ਉਦੋਂ ਆਪਾਂ ਉੱਪਰ ਤੱਕ ਪਾਈਪਿੰਗ ਲਗਾਉਣੀ ਇਹ, ਠੀਕ ਹੈ ਜੀ। ਤੇ ਨਿਸ਼ਾਨ ਆਪਾਂ ਗਲੇ ਦਾ ਜ਼ਰੂਰ ਲਾ ਲੈਣਾ ਉੱਪਰ, ਤਾਂ ਕਿ ਆਪਾਂ ਨੂੰ ਪਤਾ ਹੋਵੇ ਵੀ ਕਿੱਥੋਂ ਤੱਕ ਆਪਣਾ ਨੈਕ ਬਣਨਾ। ਹੁਣ ਆਪਣੀ ਇਹ ਪਾਈਪਿੰਗ ਦੋਨੇ ਸਾਈਡਾਂ 'ਤੇ ਲੱਗ ਗਈ ਹੈ। ਇਹ ਆਪਣੇ ਇੱਦਾਂ ਇਸ ਤਰੀਕੇ ਨਾਲ ਲੱਗ ਗਈ ਹੈ, ਰੈਡੀ ਹੋ ਗਈ ਹੈ। ਹੁਣ ਆਪਾਂ ਜਿਹੜੀ ਪਾਈਪਿੰਗ ਹੈ ਇਹਨੂੰ ਵਿੱਚ ਨੂੰ ਕਰਨਾ, ਠੀਕ ਹੈ। ਤੇ ਇੱਕ ਕੱਪੜਾ ਲੈ ਕੇ ਸ਼ਰਟ ਨਾਲ ਦਾ ਤੇ ਆਪਾਂ ਨੀਚੇ ਰੱਖਾਂਗੇ ਇਹਦੇ ਡਬਲ ਕਰਕੇ। ਤੇ ਇਹ ਇੱਕ ਸਾਈਡ ਆਪਾਂ ਇਹ ਲਗਾ ਲੈਣਾ ਮਿਣ ਕੇ।
ਆਪਾਂ ਸੱਜੇ ਹੱਥ ਵਾਲੀ ਜਿਹੜੀ ਸੀਨ ਆ ਉਹ ਕੱਪੜਾ ਰੱਖ ਕੇ ਲਗਾ ਲੈਣੀ ਹੈ ਅਤੇ ਜਿਹੜੀ ਖੱਬੇ ਹੱਥ ਆਉਂਦਾ ਆਪਣੇ ਉਸ ਸਾਈਡ 'ਤੇ ਆਪਾਂ ਬਾਅਦ ਵਿੱਚ ਸੀਨ ਲਾਵਾਂਗੇ ਅਤੇ ਗਲੇ ਦਾ ਆਪਾਂ ਡਿਜ਼ਾਈਨ ਬਣਾ ਕੇ। ਅਤੇ ਇਹਦੇ ਵਿੱਚ ਆਪਾਂ ਗਲੇ ਦੇ ਵਿੱਚ ਆਪਾਂ ਲਾਵਾਂਗੇ ਛੋਟੀ ਛੋਟੀਆਂ ਕਰੀਮ ਕਲਰ ਦੇ ਜਿਹੜਾ ਆਪਾਂ ਪਾਈਪਿੰਗ ਲਗਾਈ ਹੈ ਆਫ ਵਾਈਟ, ਉਹਦੇ ਨਾਲ ਦੀ ਆਪਾਂ ਨੇ ਲੁੱਪੀਆਂ ਬਣਾ ਕੇ ਲਗਾਉਣੀ ਹੈ। ਅਤੇ ਪਲੀਜ਼ ਤੁਸੀਂ ਮੇਰੀ ਵੀਡੀਓ ਪੂਰੀ ਜ਼ਰੂਰ ਦੇਖਣਾ ਅਤੇ ਤੁਹਾਨੂੰ ਪੂਰੀ ਲੁੱਕ ਦਿਖਾਵਾਂਗੇ ਸ਼ਰਟ ਕਿੰਨੀ ਵਧੀਆ ਬਣੀ ਹੈ। ਅਤੇ ਇਹਦੀ ਆਪਾਂ ਬਾਹਾਂ 'ਤੇ ਔਰਗੈਂਜਾ ਦੀ ਡਬਲ ਲੈਸ ਲਗਾਈ ਹੈ, ਇੱਕ ਨੈੱਟ ਵਾਲੀ ਅਤੇ ਇੱਕ ਔਰਗੈਂਜਾ ਦੀ ਮੂਹਰੇ ਲਗਾ ਕੇ ਫਰਿੱਲ ਵਾਲੀ, ਅਤੇ ਉੱਦਾਂ ਆਪਾਂ ਇਹਦੀਆਂ ਬਾਹਾਂ ਰੈਡੀ ਕੀਤੀਆਂ। ਅਤੇ ਨੈਕ ਜਿਹੜਾ ਆਪਾਂ ਇੱਦਾਂ ਸੌਖਾ ਜਿਹਾ ਹੀ ਤਿਆਰ ਕੀਤਾ, ਜ਼ਿਆਦਾ ਉਹ ਨਹੀਂ ਆਪਾਂ ਲਗਾਇਆ ਕੁਛ ਵੀ। ਇਹ ਆਪਾਂ ਇਸ ਤਰ੍ਹਾਂ ਪੱਟੀ ਤਿਆਰ ਕਰ ਲਈ ਹੈ। ਹੁਣ ਆਪਾਂ ਇਹਨੂੰ ਇਸ ਦੇ ਸੱਜੇ ਪਾਸੇ ਪਹਿਲਾਂ ਸਿਲਾਈ ਲਾ ਲਾਂਗੇ। ਜਿਹੜੀ ਪਾਈਪਿੰਗ ਦਾ ਫਾਲਤੂ ਕੱਪੜਾ ਉਹ ਆਪਾਂ ਵਿੱਚ ਕਰ ਲੈਣਾ, ਠੀਕ ਹੈ। ਅਤੇ ਆਪਾਂ ਨੀਚੇ ਇੱਦਾਂ ਰੱਖ ਕੇ ਅਤੇ ਇਹਨੂੰ ਆਪਾਂ ਪਾਈਪਿੰਗ ਨੂੰ ਇਸ ਤਰ੍ਹਾਂ ਉੱਪਰ ਦੀ ਫੋਲਡ ਕਰਕੇ ਪਾਈਪਿੰਗ ਬਾਹਰ ਕੱਢ ਲੈਣੀ ਹੈ, ਠੀਕ ਹੈ। ਇਹ ਇੱਕ ਸਾਈਡ ਵਾਲੀ ਆਪਾਂ ਇਸ ਤਰੀਕੇ ਨਾਲ ਲਗਾ ਲੈਣੀ ਪਹਿਲਾਂ ਸਿਲਾਈ, ਫਿਰ ਆਪਾਂ ਜਿਹੜੀ ਲੁੱਪੀਆਂ ਬਣਾਵਾਂਗੇ ਉਹ ਰੱਖ ਕੇ ਦੂਸਰੀ ਸਾਈਡ ਵਾਲੀ ਆਪਾਂ ਫਿਰ ਸਿਲਾਈ ਲਾਉਣੀ ਹੈ। ਇੱਦਾਂ ਹੀ ਆਪਾਂ ਨਾਲ ਨਾਲ ਰੱਖ ਕੇ ਸਿਲਾਈ ਲਾਈ ਜਾਣੀ ਹੈ ਅਤੇ ਪਾਈਪਿੰਗ ਬਿਲਕੁਲ ਇੱਕੋ ਜਿਹੀ ਆਪਾਂ ਕੱਢਣੀ ਹੈ ਅਤੇ ਸਿਲਾਈ ਜਿਹੜੀ ਨਾਲ ਨਾਲ ਲਾਉਣੀ ਹੈ, ਠੀਕ ਹੈ। ਅਤੇ ਉੱਪਰੋਂ ਆਪਣਾ ਜਿਹੜਾ ਗਲਾ ਜਿਹੜਾ ਨਿਸ਼ਾਨ ਆ ਉਦੋਂ ਆਪਾਂ ਉੱਪਰ ਹੀ ਇਹ ਲਗਾਈ ਹੈ ਅਤੇ ਬਸ ਨਿਸ਼ਾਨ ਤੋਂ ਨੀਚੇ ਜਿਹੜੀ ਆਪਾਂ ਲੁੱਪੀਆਂ ਬਣਾਉਣੀਆਂ ਨਿਸ਼ਾਨ ਤੋਂ ਆਪਾਂ ਨੀਚੇ ਲਾਉਣੀ ਹੈ, ਠੀਕ ਹੈ। ਅਤੇ ਇੱਥੋਂ ਆਪਾਂ ਮਿਣ ਲੈਣੇ, ਨਿਸ਼ਾਨ ਲਾ ਲੈਣੇ ਆਪਾਂ ਕਿੰਨੀ ਕਿੰਨੀ ਵਿੱਥ 'ਤੇ ਆਪਾਂ ਉਹ ਲਗਾਉਣੀ ਹੈ। ਅਤੇ ਆਪਣੇ ਕੋਲ ਇਹ ਆਫ ਵਾਈਟ ਕੱਪੜਾ ਲਿਆ, ਇਹਦੇ ਆਪਾਂ ਇਸ ਤਰੀਕੇ ਨਾਲ ਚੌਰਸ ਪੀਸ ਕਟਿੰਗ ਕਰ ਲੈਣੇ ਆ। ਇੰਨੇ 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 ਕੁ ਆਪਾਂ ਚੌਰਸ ਪੀਸ ਕੱਟ ਕਰ ਲਾਂਗੇ। ਜੇ ਆਪਾਂ ਜ਼ਿਆਦਾ ਵੱਡੀ ਬਣਾਉਣੀ ਲੁੱਪੀ ਤਾਂ ਵੱਡੇ ਪੀਸ ਕੱਟ ਕਰਨੇ, ਜੇ ਛੋਟੀ ਬਣਾਉਣੀ ਛੋਟੇ ਪੀਸ ਕੱਟ ਕਰਨੇ ਆ। ਅਤੇ ਆਪਾਂ ਇਹ ਸਵਾ ਸਵਾ ਇੰਚ ਇਹਦੇ ਕੱਟ ਕੀਤੇ ਆ। ਇਹਦਾ ਕੋਈ ਗੱਲ ਨਹੀਂ, ਜੇ ਆਪਾਂ 1.5 ਇੰਚ ਵੀ ਜਿੰਨਾ ਵੱਧ ਚੌੜਾ ਰੱਖ ਲਾਂਗੇ ਬਾਅਦ ਵਿੱਚ ਉਹ ਕੱਟ ਹੋ ਜਾਂਦੇ ਆ ਅਤੇ ਛੋਟੇ ਜ਼ਿਆਦਾ ਫਿਰ ਆਪਾਂ ਤੋਂ ਲਗਾਉਣ ਵਿੱਚ ਵੀ ਪ੍ਰੋਬਲਮ ਆ ਜਾਂਦੀ ਹੈ। ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਵੀ ਬਣਾ ਸਕਦੇ ਹਾਂ ਅਤੇ ਇੱਦਾਂ ਵੀ ਬਣਾ ਸਕਦੇ ਹਾਂ। ਆਪਾਂ ਇਹਨੂੰ ਕੋਰਨਰ ਰੇਬ ਜਿਵੇਂ ਆਪਾਂ ਕੱਪੜਾ ਕੱਟਦੇ ਹਾਂ ਉਸ ਤਰੀਕੇ ਨਾਲ ਇੱਦਾਂ ਰੱਖ ਕੇ ਤੇ ਡਬਲ ਕਰ ਲਾਂਗੇ, ਫਿਰ ਉਹਨੂੰ ਦੋਨਾਂ ਸਾਈਡਾਂ ਤੋਂ ਫੋਲਡ ਕਰ ਲੈਣਾ। ਇਹ ਆਪਾਂ ਫਰੰਟ 'ਤੇ ਇੱਕ ਲਗਾ ਲਿਆ, ਇਹ ਆਪਾਂ ਇਕੱਠੇ ਜੋੜਾ ਜੋੜਾ ਲਗਾਵਾਂਗੇ। ਆਹ ਦੇਖ ਸਕਦੇ ਤੁਸੀਂ, ਇੱਦਾਂ ਰੇਵ ਕਰ ਲਿਆ। ਹੁਣ ਆਪਾਂ ਇੱਦਾਂ ਬਣਾ ਕੇ ਫਿਰ ਦੋਨਾਂ ਸਾਈਡਾਂ ਤੋਂ ਇਸ ਤਰੀਕੇ ਨਾਲ ਫੋਲਡ ਕਰ ਲੈਣਾ ਤੇ ਨਾਲ ਨਾਲ ਦੋ ਆਪਾਂ ਇਕੱਠੇ ਪੀਸ ਰੱਖ ਲੈਣੇ ਆ ਤੇ ਬਾਹਰ ਆਪਾਂ ਇੱਕੋ ਜਿਹੇ ਦਿਖਾਉਣੇ ਆ, ਠੀਕ ਹੈ। ਹੁਣ ਆਪਾਂ ਥੋੜ੍ਹੀ ਜਿਹੀ ਸਿਲਾਈ ਲਾ ਕੇ ਜਿੱਥੇ ਅਗਲਾ ਨਿਸ਼ਾਨ ਆਉਂਦਾ ਉੱਥੋਂ ਤੱਕ ਆਪਾਂ ਸਿਲਾਈ ਲਿਆਉਣੀ ਹੈ ਤੇ ਉਹਦੇ ਅੱਗੇ ਆਪਾਂ ਫੇਰ ਦੁਬਾਰਾ ਇਸੇ ਤਰ੍ਹਾਂ ਟ੍ਰਾਇੰਗਲ ਸ਼ੇਪ ਵਿੱਚ ਬਣਾ ਕੇ ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਤਿਆਰ ਕਰ ਲੈਣਾ। ਇਹ ਆਪਾਂ ਪਹਿਲਾਂ ਸਾਰੇ ਬਣਾ ਕੇ ਵੀ ਰੱਖ ਸਕਦੇ ਹਾਂ ਤੇ ਨਾਲ ਦੀ ਨਾਲ ਵੀ ਆਪਾਂ ਲਾ ਸਕਦੇ ਹਾਂ, ਜਿਵੇਂ ਵੀ ਤੁਹਾਨੂੰ ਠੀਕ ਲੱਗਦਾ ਉੱਦਾਂ ਕਰ ਸਕਦੇ ਤੁਸੀਂ। ਜੇ ਆਪਣੇ ਪਹਿਲਾਂ ਸਾਰੇ ਬਣੇ ਹੁੰਦੇ ਆ, ਉਹ ਫਿਰ ਆਪਾਂ ਨਾਲ ਦੀ ਨਾਲ ਉੱਦਾਂ ਹੀ ਰੱਖੀ ਜਾਂਦੇ ਆ। ਇਹ ਆਪਾਂ ਨਾਲ ਦੀ ਨਾਲ ਇੱਦਾਂ ਹੀ ਬਣਾ ਕੇ ਤੇ ਨਾਲ ਦੀ ਨਾਲ ਹੀ ਆਪਾਂ ਵਿੱਚ ਰੱਖੇ ਆ, ਠੀਕ ਹੈ। ਹੁਣ ਆਪਾਂ ਇੱਥੇ ਰੱਖਾਂਗੇ, ਠੀਕ ਹੈ। ਇੰਨੀ ਇੰਨੀ ਵਿੱਥ ਛੱਡ ਕੇ ਹੀ ਆਪਾਂ ਨੇ ਇਹ ਰੱਖਣੇ ਆ, ਜਿੱਥੇ ਆਪਾਂ ਨਿਸ਼ਾਨ ਲਗਾਏ ਆ ਉਹਦੇ ਉੱਪਰ ਉੱਪਰ ਹੀ। ਇਹ ਆਪਾਂ ਨਾਲ ਨਾਲ ਵੀ ਲਾ ਕੇ ਰੱਖ ਸਕਦੇ ਹਾਂ, ਪਰ ਆਪਾਂ ਇਹ ਅਲੱਗ ਡਿਜ਼ਾਈਨ ਬਣ ਜਾਂਦਾ, ਉਹ ਅਲੱਗ ਬਣ ਜਾਂਦਾ। ਇਹਦੀ ਲੁੱਕ ਹੋਰ ਦਿਸਦੀ ਹੈ, ਅਲੱਗ-ਅਲੱਗ ਤਰ੍ਹਾਂ ਬਣ ਜਾਂਦੇ ਆ। ਜਿੱਦਾਂ ਵੀ ਤੁਸੀਂ ਲਗਾਉਣੀ ਚਾਹੁੰਦੇ ਹੋ ਉੱਦਾਂ ਹੀ ਲਗਾ ਸਕਦੇ ਆ। ਅਤੇ ਜੇ ਟ੍ਰਾਇੰਗਲ ਸ਼ੇਪ 'ਚ ਬਣਾਉਣੀ ਆ, ਉਹ ਜ਼ਿਆਦਾ ਵਧੀਆ ਬਣ ਜਾਂਦੇ ਆ। ਹੁਣ ਆਪਣੇ ਇਹ ਵਾਲੀ ਵੀ ਉੱਦਾਂ ਹੀ ਫੋਲਡ ਕਰਨੀ ਹੈ, ਆਪਾਂ ਸਾਈਡਾਂ ਤੋਂ ਫੋਲਡ ਕਰ ਲੈਣਾ ਇਸ ਤਰ੍ਹਾਂ, ਠੀਕ ਹੈ। ਇਹ ਮੈਂ ਪਹਿਲਾਂ ਸਿਲਾਈ ਨਹੀਂ ਲਾਈ, ਤੁਸੀਂ ਪਹਿਲਾਂ ਸਿਲਾਈ ਲਾ ਕੇ ਵੀ ਬਣਾ ਸਕਦੇ। ਸਾਰੇ ਪਹਿਲਾਂ ਬਣਾ ਕੇ ਰੱਖ ਲਓ, ਬਾਅਦ ਵਿੱਚ ਤੁਸੀਂ ਚੱਕ ਕੇ ਇਹਦੇ ਵਿੱਚ ਲਾ ਸਕਦੇ ਹੋ, ਠੀਕ ਹੈ। ਬਣਾਉਣੇ ਸਾਰੇ ਇਸੇ ਤਰ੍ਹਾਂ ਹੀ ਹੈ, ਪਰ ਤੁਸੀਂ ਪਹਿਲਾਂ ਸਿਲਾਈ ਇਕੱਲੇ 'ਤੇ ਲਗਾ ਲਓ ਅਤੇ ਫਿਰ ਤੁਸੀਂ ਇਹਦੇ ਵਿੱਚ ਅਟੈਚ ਕਰ ਸਕਦੇ ਆ, ਨਾਲ ਦੀ ਨਾਲ ਫਿਰ ਚੱਕ ਕੇ ਆਪਾਂ ਲਗਾ ਸਕਦੇ ਹਾਂ। ਹੁਣ ਆਪਣਾ ਜਿਹੜਾ ਗਲੇ ਦਾ ਨਿਸ਼ਾਨ ਹੈ, ਉਦੋਂ ਆਪਾਂ ਅੱਧਾ ਇੰਚ ਛੱਡ ਕੇ ਇਹਨਾਂ ਨੂੰ ਨੀਚੇ ਤੱਕ ਲਗਾ ਲਾਂਗੇ। ਉੱਪਰ ਆਪਣਾ ਗਲਾ ਜਿਹੜਾ ਸੈੱਟ ਹੈ ਜੜਿਆ ਜਾਣਾ ਉੱਪਰਲਾ। ਹੁਣ ਆਪਣੇ ਲੱਗ ਗਈਆਂ ਲੁੱਪੀਆਂ ਸਾਰੀਆਂ, ਠੀਕ ਹੈ। ਅਤੇ ਉੱਪਰ ਤੱਕ ਆਪਾਂ ਸਿਲਾਈ ਲਾ ਦੇਣੀ ਜਿੱਥੋਂ ਤੱਕ ਆਪਣੀ ਪਾਈਪਿੰਗ ਲੱਗੀ ਹੈ, ਠੀਕ ਹੈ। ਇੱਦਾਂ ਆਪਣਾ ਇਹ ਬਣ ਗਿਆ। ਇਹ ਆਪਾਂ ਇਸ ਤਰੀਕੇ ਨਾਲ ਵੀ ਰੱਖ ਸਕਦੇ ਜੇ ਸਿੰਪਲ ਗਲਾ ਬਣਾਉਣਾ, ਅਤੇ ਜੇ ਆਪਾਂ ਲੈਸ ਲਗਾਉਣੀ ਸਾਈਡਾਂ 'ਤੇ ਆਪਾਂ ਲੈਸ ਵੀ ਲਾ ਸਕਦੇ ਹਾਂ। ਅਤੇ ਹੁਣ ਆਪਾਂ ਇਹਦੀ ਸਾਈਡ 'ਤੇ ਲੈਸ ਲਾਵਾਂਗੇ ਅਤੇ ਇਸ ਤਰੀਕੇ ਨਾਲ ਔਰਗੈਂਜਾ ਦੀ ਇਹ ਵਾਲੀ ਲੈਸ ਆ ਅਤੇ ਆਪਾਂ ਬਾਹਾਂ 'ਤੇ ਕਟਾਵਾਂ ਵਾਲੀ ਔਰਗੈਂਜਾ ਦੀ ਲਗਾਉਣੀ ਹੈ। ਇਹ ਆਪਾਂ ਚੌਰਸ ਪੀਸ ਹੈ ਅਤੇ ਇਹਦੇ ਨਾਲ ਰਲਦੀ ਮਿਲਦੀ ਬਾਹਾਂ 'ਤੇ ਲਗਾਉਣੀ ਹੈ ਅਤੇ ਆਪਾਂ ਇਹਦੇ ਚਾਰ ਚੁਫੇਰੇ ਇਸ ਤਰੀਕੇ ਨਾਲ ਲਗਾ ਲਾਂਗੇ। ਨੀਚੇ ਤੋਂ ਆਪਾਂ ਇਹਨੂੰ ਇਸ ਤਰੀਕੇ ਨਾਲ ਤਿੱਖੀ ਬਣਾਉਣੀ ਹੈ।
ਨੀਚੇ ਤੋਂ ਫੋਲਡ ਕਰਕੇ ਇੱਦਾਂ ਆਪਾਂ ਇਹਨੂੰ ਬਣਾ ਲੈਣਾ, ਠੀਕ ਹੈ। ਕੋਰਨਰ ਬਣ ਜਾਣਾ, ਦੇਖ ਸਕਦੇ ਤੁਸੀਂ ਨੇੜੇ ਤੋਂ। ਇੱਦਾਂ ਕਰਕੇ ਫਿਰ ਆਪਾਂ ਇਸ ਤਰ੍ਹਾਂ ਫੋਲਡ ਕਰਨੀ ਹੈ ਅਤੇ ਆਪਾਂ ਇਹ ਜਿਹੜੇ ਕਟਾਮ ਜਿਹੜੇ ਲਾਏ ਆ ਆਪਾਂ ਲੁੱਪੀਆਂ, ਉਹਦੇ ਆਪਾਂ ਨੀਚੇ ਦੀ ਲਿਜਾਣੀ ਆ। ਇਹ ਲੈਸ ਆਪਾਂ ਜਾਣੀ ਪਹਿਲਾਂ ਵੀ ਲਗਾ ਸਕਦੇ ਹਾਂ ਪਾਈਪਿੰਗ ਦੇ ਨਾਲ ਉਰਲੀ ਸਾਈਡ, ਪਰ ਕਿਉਂਕਿ ਆਪਾਂ ਨੇ ਵਿੱਚ ਇਹ ਲੂਪ ਦੇਣੇ ਹੁੰਦੇ ਜਿਹੜੀਆਂ ਬਣਾਈਆਂ ਲੁੱਪੀਆਂ, ਤਾਂ ਕਰਕੇ ਆਪਾਂ ਲੈਸ ਜੇ ਪਹਿਲਾਂ ਲਾਉਣੇ ਆ ਫਿਰ ਉੱਧਰੋਂ ਸੈੱਟ ਨਹੀਂ ਆਉਂਦੀ ਉਹ, ਤਾਂ ਕਰਕੇ ਆਪਾਂ ਇਹ ਬਾਅਦ ਵਿੱਚ ਲਗਾਈ ਹੈ। ਹੁਣ ਆਪਾਂ ਇਹਦੇ ਨਾਲ ਨਾਲ ਦੀ ਇਸ ਤਰੀਕੇ ਨਾਲ ਲੈਸ ਲਗਾ ਲਈ ਹੈ ਅਤੇ ਇਹਦੀ ਆਪਾਂ ਡਬਲ ਸਿਲਾਈ ਕਰਤੀ ਸਾਈਡਾਂ ਤੋਂ, ਠੀਕ ਹੈ। ਅਤੇ ਇੱਦਾਂ ਇਹ ਆਪਣੀ ਇੱਧਰਲੀ ਸਾਈਡ ਦੀ ਸਿਲਾਈ ਲਾ ਲੈਣੀ ਹੈ ਅਤੇ ਨੀਚੇ ਤੋਂ ਆਪਾਂ ਕੋਰਨਰ ਤੋਂ ਚੰਗੀ ਤਰ੍ਹਾਂ ਸੈੱਟ ਕਰਕੇ ਇੱਥੋਂ ਸਿਉਣ ਲਾ ਲੈਣੀ ਹੈ। ਇੱਥੋਂ ਆਪਾਂ ਫਿਰ ਉੱਪਰ ਤੱਕ ਇਸੇ ਤਰੀਕੇ ਨਾਲ ਹੀ ਲਗਾਉਣੀ ਹੈ, ਠੀਕ ਹੈ। ਇਹ ਆਪਣਾ ਗਲਾ ਜਿਹੜਾ ਇਸ ਤਰ੍ਹਾਂ ਬਣ ਗਿਆ ਅਤੇ ਹੁਣ ਆਪਾਂ ਇਹਦੇ ਉੱਪਰ ਜਿਹੜਾ ਗਲਾ ਅਟੈਚ ਕਰਾਂਗੇ। ਇੱਥੇ ਆਪਾਂ ਲਾ ਕੇ ਗਲੇ 'ਤੇ ਵੀ ਆਪਾਂ ਕਰੀਮ ਪਾਈਪਿੰਗ ਲਾਉਣੀ ਹੈ। ਅਤੇ ਜੇ ਆਪਣੇ ਕੋਲੇ ਕਰੀਮ ਪਾਈਪਿੰਗ ਦੂਸਰੇ ਸੌਖੇ ਤਰੀਕੇ ਨਾਲ ਲਾਉਣੀ ਤਾਂ ਤੁਸੀਂ ਮੇਰੇ ਚੈਨਲ 'ਤੇ ਜਾ ਕੇ ਪਲੀਜ਼ ਜ਼ਰੂਰ ਦੇਖ ਲਓ ਵੀ ਆਪਾਂ ਬਿਨਾਂ ਪਾਈਪ ਡੋਰੀ ਵਾਲੀ ਪਾਈਪਿੰਗ ਲਾਏ ਤੋਂ ਗਲਾ ਜੜਨ ਲੱਗੇ ਹੀ ਪਾਈਪਿੰਗ ਕਿਸ ਤਰ੍ਹਾਂ ਕੱਢ ਸਕਦੇ ਹਾਂ, ਅਤੇ ਉਹ ਤੁਸੀਂ ਮੇਰੇ ਚੈਨਲ 'ਤੇ ਜਾ ਕੇ ਦੇਖ ਸਕਦੇ ਆ। ਅਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਐਂਡ 'ਚ ਤੁਹਾਨੂੰ ਇਹਦੀ ਬਾਹਾਂ 'ਤੇ ਔਰਗੈਂਜਾ ਲੈਸ ਲਾਈ ਅਤੇ ਗਲੇ ਦੀ ਲੁੱਕ ਦਿਖਾਵਾਂਗੇ ਅਤੇ ਮੇਰੀ ਪੂਰੀ ਵੀਡੀਓ ਜ਼ਰੂਰ ਦੇਖਣੀ। ਹੁਣ ਤੁਸੀਂ ਇਹਨੂੰ ਗਲਾ ਜਿਵੇਂ ਆਮ ਜੜਦੇ ਉਸੇ ਤਰ੍ਹਾਂ ਹੀ ਆਪਾਂ ਇਹ ਗਲਾ ਜੜ ਲੈਣਾ, ਠੀਕ ਹੈ। ਅਤੇ ਹੁਣ ਆਪਾਂ ਇਹਨੂੰ ਕੱਟ ਕਰਾਂਗੇ ਅਤੇ ਇਹਦੇ ਸੈਂਟਰ 'ਚ ਆਪਾਂ ਸਾਰੇ ਕੱਟ ਲਗਾ ਲਾਂਗੇ। ਇੱਥੋਂ ਆਪਣਾ ਥੋੜ੍ਹਾ ਜਿਹਾ ਨਾ ਹਾਰਡ ਹੋ ਜਾਂਦਾ ਕਿਉਂਕਿ ਆਪਣੇ ਲੇਸਾਂ ਹੋ ਜਾਂਦੀਆਂ, ਤਾਂ ਕਰਕੇ ਹੁਣ ਆਪਾਂ ਸਾਰੇ ਕੱਟ ਲਗਾ ਲਏ ਆ। ਹੁਣ ਇਹਨੂੰ ਵਿੱਚ ਆਪਾਂ ਇਸ ਤਰ੍ਹਾਂ ਫੋਲਡ ਕਰਨਾ ਅਤੇ ਇਹ ਆਪਾਂ ਜਿਹੜੀ ਅੰਡਰਗਰਾਊਂਡ ਵੀ ਲਾ ਸਕਦੇ ਪਾਈਪਿੰਗ ਅਤੇ ਇੱਕ ਸਿਲਾਈ ਨਾਲ ਵੀ ਲਾ ਸਕਦੇ ਹਾਂ। ਅੱਜ ਆਪਾਂ ਲਾਵਾਂਗੇ ਇੱਕ ਸਿਲਾਈ ਨਾਲ ਹੀ ਪਾਈਪਿੰਗ। ਇੱਦਾਂ ਆਪਾਂ ਰੱਖ ਲੈਣੀ ਹੈ ਅਤੇ ਨਾਲ ਨਾਲ ਦੀ ਸਿਲਾਈ ਲਾਈ ਜਾਣੀ ਹੈ ਬਿਲਕੁਲ। ਅਤੇ ਜਿੱਥੋਂ ਗਲਾਈ ਆ ਉੱਥੋਂ ਆਪਾਂ ਥੋੜ੍ਹੀ ਜਿਹੀ ਪਾਈਪਿੰਗ ਨੂੰ ਲੂਜ਼ ਰੱਖ ਕੇ ਲਾਉਣਾ ਗਲਾਈ ਵਿੱਚ ਤੋਂ। ਇੱਦਾਂ ਹੀ ਆਪਾਂ ਸਾਰੇ ਲਾ ਲੈਣੀ ਚਾਰ ਚੁਫੇਰੇ ਗਲੇ ਦੇ ਨਾਲ ਨਾਲ। ਅਤੇ ਜਿੱਥੇ ਆਪਣਾ ਕੋਰਨਰ ਬਣਦਾ ਵਿਚਾਲਾ, ਇਹ ਹਾਰਟ ਬੀਟ ਗਲਾ ਹੈ, ਨੀਚੇ ਤੋਂ ਜਿਹੜਾ ਪਾਨ ਵਾਂਗੂ ਹੁੰਦਾ ਉੱਦਾਂ ਵਾਲਾ ਗਲਾ ਪਾਇਆ ਆਪਾਂ। ਅਤੇ ਇਹ ਵਿਚਾਲੇ ਤੋਂ ਆਪਾਂ ਜਿੱਥੇ ਸੈਂਟਰ ਆ ਜਾਂਦਾ ਉੱਥੇ ਆਪਾਂ ਲਿਆ ਕੇ ਇਸ ਤਰ੍ਹਾਂ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਸੂਈ ਰੱਖ ਕੇ ਫਿਰ ਇਹਨੂੰ ਘੁਮਾਉਣਾ ਹੈ। ਫਿਰ ਆਪਾਂ ਦੂਸਰੀ ਸਾਈਡ ਨੂੰ ਲਿਜਾਵਾਂਗੇ ਪਾਈਪਿੰਗ।
ਠੀਕ ਹੈ, ਇੱਦਾਂ ਆਪਾਂ ਲਿਆਉਣੀ ਹੈ ਇਹ, ਇਹਦੇ ਨਾਲ ਨਾਲ ਦੀ ਸਿਲਾਈ ਲਾਉਣੀ ਹੈ, ਠੀਕ ਹੈ। ਤੇ ਪਲੀਜ਼ ਤੁਹਾਨੂੰ ਜੇ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਪਲੀਜ਼। ਤੇ ਮੇਰੇ ਚੈਨਲ 'ਤੇ ਜਾ ਕੇ ਤੁਸੀਂ ਸਾਰੀਆਂ ਵੀਡੀਓ ਨਵੇਂ ਨਵੇਂ ਡਿਜ਼ਾਈਨ ਦੇਖ ਸਕਦੇ ਹੋ। ਤੇ ਆਪਾਂ ਪਲਾਜ਼ੋ ਦੇ ਡਿਜ਼ਾਈਨ ਵੀ ਇੱਕ ਬਣਾਈ ਹੈ, ਪਲਾਜ਼ੋ ਦਾ ਡਿਜ਼ਾਈਨ ਵੀ ਪਾਵਾਂਗੇ ਵੀ ਆਪਾਂ ਕਮੀਜ਼ ਨਾਲ ਦਾ ਕੱਪੜਾ ਲਾ ਕੇ ਪਲਾਜ਼ੋ ਦਾ ਡਿਜ਼ਾਈਨ ਕਿਵੇਂ ਬਣਾ ਸਕਦੇ ਹਾਂ, ਸਲਵਾਰ 'ਤੇ ਪਲੇਨ ਕੱਪੜਾ ਲਾ ਕੇ ਕਿੱਦਾਂ ਆਪਾਂ ਡਿਜ਼ਾਈਨ ਕਰ ਸਕਦੇ ਹਾਂ, ਅਤੇ ਕਮੀਜ਼ 'ਤੇ ਵੀ ਸਾਰੇ ਆਪਾਂ ਵੀਡੀਓ ਤੁਹਾਨੂੰ ਮੇਰੇ ਚੈਨਲ 'ਤੇ ਮਿਲ ਜਾਣਗੀਆਂ ਅਤੇ ਤੁਸੀਂ ਜ਼ਰੂਰ ਦੇਖਣੀਆਂ। ਹੁਣ ਆਪਣੀ ਪਾਈਪਿੰਗ ਲਾ ਕੇ ਰੈਡੀ ਹੈ। ਇਸ ਤਰੀਕੇ ਨਾਲ ਆਪਣਾ ਇਹ ਗਲਾ ਬਣ ਗਿਆ। ਅਤੇ ਇਹਦੀ ਇਸੇ ਤਰ੍ਹਾਂ ਦੀਆਂ ਤੁਸੀਂ ਵੀਡੀਓ ਵੇਖਣ ਲਈ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਮੇਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਅਤੇ ਇੱਦਾਂ ਦੀ ਇਹਦੀ ਲੁੱਕ ਬਣ ਆ ਗਈ ਹੈ, ਠੀਕ ਹੈ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ, ਸਿੰਪਲ ਸੋਬਰ ਜਿਹਾ ਡਿਜ਼ਾਈਨ ਬਣ ਗਿਆ ਇਹ ਨਾਲ ਦੀ ਲੈਸ ਲਗਾ ਕੇ। ਅਤੇ ਇਸੇ ਤਰ੍ਹਾਂ ਤੁਸੀਂ ਵੀ ਜ਼ਰੂਰ ਟਰਾਈ ਕਰਨਾ ਬਣਾਉਣ ਦੀ। ਅਤੇ ਹੁਣ ਆਪਾਂ ਤੁਹਾਨੂੰ ਦਿਖਾਉਣੀ ਇਹਦੀ ਫਾਈਨਲ ਲੁੱਕ ਸ਼ਰਟ ਦੀ ਕਿੱਦਾਂ ਆਈ ਸੀਗੀ। ਆਹ ਦੇਖ ਸਕਦੇ ਤੁਸੀਂ, ਇਹਦੇ ਆਪਾਂ ਬਾਹਾਂ 'ਤੇ ਔਰਗੈਂਜਾ ਲੈਸ ਲਾਈ ਡਬਲ ਅਤੇ ਡਬਲ ਹੀ ਘੇਰੇ 'ਤੇ ਲਗਾਈ ਹੈ, ਅਤੇ ਇਹਦੀ ਵੀਡੀਓ ਵੀ ਤੁਸੀਂ ਮੇਰੇ ਚੈਨਲ 'ਤੇ ਦੇਖ ਸਕਦੇ ਹੋ।